ਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਇ। ਅੰਧ ਲਖੈ ਬਧਰੋ ਸੁਣੈ, ਜੋ ਕਾਲ ਕਿਰਪਾ ਕਰਾਇ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਵਨ ਸਰਸੀ ਕਾਮਨੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਸਾਵਨ ਸਰਸੀ ਕਾਮਨੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਵਿਖਿਆ ਰੰਗ ਕੂੜਾਵਿਆ, ਦਿਸਨ ਸਭੇ ਛਾਰ। ਹਰ ਅੰਮ੍ਰਿਤ ਬੂੰਦ ਸੁਹਾਵਨੀ, ਮਿਲ ਸਾਧੂ ਪੀਵਨ ਹਾਰ। ਵਣ ਤਿਨ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਨੈ ਨੋ ਮਨ ਲੋਚਦਾ, ਕਰਮ ਮਿਲਾਵਨ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰ ਜੀ ਮਾਇਆ ਕਰ, ਸ਼ਬਦ ਸਵਾਰਨ ਹਾਰ। ਸਾਵਨ ਤਿਨਾ ਸੁਹਾਗਣੀ, ਜਿਨ RAM ਨਾਮ ਉਰ ਹਾਰ। ਸਾਵਨ ਸਰਸੀ ਕਾਮਨੀ, ਚਰਨ ਕਮਲ ਸਿਉ ਪਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਦਸਾਂ ਹੀ ਪਾਤਸ਼ਾਹੀਆਂ ਦੇ ਆਤਮਕ ਸਰੂਪ ਚਵਰ ਛਤਰ ਤਖਤ ਦੇ ਮਾਲਿਕ, ਗੁਰਤਾ ਗੱਦੀ ਤੇ ਵਿਰਾਜਮਾਨ ਸ਼ਬਦ ਗੁਰੂ ਜੁਗੋ ਜੁਗ ਅਟਲ ਹਾਜ਼ਰਾ ਹਜੂਰ ਜ਼ਾਹਰਾ ਜਹੂਰ ਸਰਬ ਕਲਾ ਭਰਪੂਰ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਗੁਰੂ ਪਿਤਾ ਜੀ ਦੀ ਮਿਹਰਾਮਤ ਦਾ ਸਦਕਾ ਪਿਛਲਾ ਜੋ ਮਹੀਨਾ ਹੈ ਅਸਾੜ ਦਾ, ਜਿਸ ਨੂੰ ਆਪਾਂ ਹਾੜ੍ਹ ਦਾ ਮਹੀਨਾ ਵੀ ਕਹਿ ਦਿੰਦੇ ਹਾਂ, ਬਤੀਤ ਹੋਇਆ। ਅੱਜ ਸਾਵਣ ਦਾ ਮਹੀਨਾ ਪ੍ਰਾਰੰਭ ਹੋਇਆ ਹੈ। ਅੱਜ Sawan Di Sangrand ਦਾ ਦਿਹਾੜਾ ਹੈ। ਸਤਿਗੁਰਾਂ ਨੇ ਮਿਹਰਾਮਤ ਕਰਦਿਆਂ ਹੋਇਆਂ ਬਖਸ਼ਿਸ਼ ਕੀਤੀ ਹੈ। ਨਵਾਂ ਮਹੀਨਾ ਇਹ ਸਾਵਣ ਦਾ ਪ੍ਰਾਰੰਭ ਹੋਇਆ, ਜੋ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਵੱਲੋਂ 12 ਮਹੀਨਿਆਂ ਦੇ ਪਰਥਾਏ ਜੋ ਪਵਿੱਤਰ ਪਾਵਨ ਉਪਦੇਸ਼ ਮਾਝ ਰਾਗ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਸਤਿਗੁਰਾਂ ਨੇ ਅੰਕਿਤ ਕਰਦਿਆਂ ਹੋਇਆਂ ਬਖਸ਼ਿਸ਼ ਕੀਤਾ, ਉਸ ਬਾਣੀ ਦੇ ਜਾਪ ਹੋਏ ਹਨ। ਸਾਵਣ ਦੇ ਮਹੀਨੇ ਦੁਆਰਾ ਜੋ ਉਪਦੇਸ਼ ਹੈ, ਉਸ ਸ਼ਬਦ ਦਾ ਜਾਪ ਹੋਇਆ ਹੈ। ਆਓ ਕੁਝ ਸਮੇਂ ਵਾਸਤੇ ਬਾਣੀ ਦੀ ਵਿਚਾਰ ਦੇ ਨਾਲ ਜੁੜੀਏ। ਸਤਿਗੁਰੂ ਜੀ ਕਿਰਪਾ ਕਰਨ, ਆਪ ਹੀ ਵਿੱਚ ਵਰਤ ਕਰਕੇ ਪ੍ਰੇਮ ਸ਼ਰਧਾ ਭਾਵਨਾ ਦੇ ਸਹਿਤ ਹੋ ਕਰਕੇ ਵਿਚਾਰ ਕਹਿਣ, ਸੁਣਨ, ਸਮਝਣ ਅਤੇ ਮੰਨਣ ਦੇ ਬਲ ਬਖਸ਼ਿਸ਼ ਕਰਨ। ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਉਚਾਰਨ ਕਰੀਏ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਵਣ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਵੱਲੋਂ ਸਤਿਗੁਰਾਂ ਦੀ ਪਵਿੱਤਰ ਪਾਵਨ ਰਸਨਾ ਦੇ ਦੁਆਰਾ ਉਚਾਰਨ ਕੀਤੀ ਹੋਈ 12 ਮਾਹ ਦੀ ਬਾਣੀ, ਉਸ ਬਾਣੀ ਦੇ ਵਿੱਚ ਸਾਵਣ ਮਹੀਨੇ ਦਾ ਜੋ ਉਪਦੇਸ਼ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ, ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਵਿੱਤਰ ਪਾਵਨ ਅੰਗ 134 ਤੇ ਅੰਕਿਤ ਹੈ। ਅੱਜ ਤੋਂ ਹੀ ਜੋ ਇਹ ਬਰਸਾਤ ਰੁੱਤ ਹੈ ਪ੍ਰਾਰੰਭ ਹੋ ਜਾਂਦੀ ਹੈ। 2 ਮਹੀਨੇ ਜਿਹੜੇ ਨੇ ਸਾਵਣ ਤੇ ਭਾਦੋ ਬਰਸਾਤ ਰੁੱਤ ਦੇ ਮੰਨੇ ਜਾਂਦੇ। 6 ਰੁੱਤਾਂ ਨੇ, ਇੱਕ ਰੁੱਤ 2 ਮਹੀਨਿਆਂ ਦੀ ਹੁੰਦੀ ਹੈ।
ਸਤਿਗੁਰਾਂ ਨੇ ਬਖਸ਼ਿਸ਼ ਕਰਦਿਆਂ ਹੋਇਆਂ ਜਿਵੇਂ ਸੂਰਜ ਦੀਆਂ 12 ਰਾਸਾਂ ਨੇ, ਸੂਰਜ ਇੱਕ ਰਾਸ ਨੂੰ ਆਪਣੀ ਪੂਰੀ ਕਰਕੇ ਜਦੋਂ ਦੂਜੀ ਰਾਸ ਦੇ ਵਿੱਚ ਪ੍ਰਵੇਸ਼ ਕਰਦਾ ਹੈ ਤਾਂ ਉਦੋਂ ਮੌਸਮ ਵਿੱਚ, ਸਮੇਂ ਵਿੱਚ ਤਬਦੀਲੀ ਆਉਂਦੀ ਹੈ ਤੇ ਉਸ ਤਬਦੀਲੀ ਨੂੰ ਸੰਕਰਾਂਤ ਦਾ ਨਾਮ ਦਿੱਤਾ ਗਿਆ। ਸੰਗ ਭਲੀ ਪ੍ਰਕਾਰ, ਕ੍ਰਾਂਤ ਕ੍ਰਾਂਤੀ, ਤਬਦੀਲੀ ਆਉਣੀ, ਜੋ ਪੰਜਾਬੀ ਦੇ ਵਿੱਚ ਸ਼ਬਦ ਬਣ ਗਿਆ ਸੰਗਰਾਂਦ। ਜਿਸ ਤਰ੍ਹਾਂ ਬਾਹਰ ਸਾਰੀ ਬਨਸਪਤੀ ਤੇ ਸੂਰਜ ਦਾ ਅਸਰ ਪੈਂਦਾ ਹੈ, ਸੂਰਜ ਦੇ ਨਾਲ ਜਦੋਂ ਸੂਰਜ ਇੱਕ ਰਾਸ ਨੂੰ ਛੱਡ ਕੇ ਦੂਜੀ ਰਾਸ 'ਚ ਪ੍ਰਵੇਸ਼ ਕਰਦਾ, ਸਮੇਂ ਵਿੱਚ ਵੀ ਤੇ ਮੌਸਮ ਵਿੱਚ ਤਬਦੀਲੀ ਆਉਂਦੀ, ਉਵੇਂ ਹੀ ਮਨੁੱਖ ਦੇ ਉੱਤੇ ਵੀ ਸਮੇਂ ਦਾ, ਮੌਸਮ ਦਾ ਜਿਹੜਾ ਹੈ ਅਸਰ ਹੁੰਦਾ। ਬਾਹਰ ਦਾ ਵੀ ਇੱਕ ਜੀਵਨ ਹੈ, ਇੱਕ ਅੰਦਰ ਦਾ ਵੀ ਜੀਵਨ ਹੈ। ਸਤਿਗੁਰਾਂ ਨੇ ਤਾਂ ਕਰਕੇ ਬਾਹਰਲੀਆਂ ਜੋ ਦੁਨੀਆਂ ਦੇ ਵਿੱਚ ਪ੍ਰਚਲਿਤ ਰੀਤਾਂ ਨੇ, ਉਹਨਾਂ ਨੂੰ ਲੈ ਕਰਕੇ ਸਤਿਗੁਰਾਂ ਨੇ ਸਾਨੂੰ ਮਾਰਗਦਰਸ਼ਕ ਜਿਹੜਾ ਮਾਰਗ ਦਿਖਾਉਣਾ ਕੀਤਾ, ਰਸਤਾ ਦਿਖਾਉਣਾ ਕੀਤਾ ਪਰਮਾਰਥ ਦਾ। ਆਪਾਂ ਹੁਣ ਦੇਖਦੇ ਹਾਂ ਕਿ ਸਾਵਣ ਦੇ ਮਹੀਨੇ ਵਿੱਚ ਉਮਾਹ ਹੁੰਦਾ, ਉਤਸ਼ਾਹ ਹੁੰਦਾ, ਖੁਸ਼ੀ ਆਉਂਦੀ ਹੈ। ਸਤਿਗੁਰਾਂ ਨੇ ਸਾਵਣ ਦੇ ਮਹੀਨੇ ਦਾ ਜੋ ਇਹ ਉਪਦੇਸ਼ ਦਿੱਤਾ, ਇਹਦੇ ਵਿੱਚ ਮਹਾਰਾਜ ਜੀ ਪ੍ਰੇਮ ਦੀ ਗੱਲ ਕਰਦੇ, ਜਿਨ੍ਹਾਂ ਦਾ ਪਿਆਰ ਵਾਹਿਗੁਰੂ ਨਾਲ ਲੱਗ ਗਿਆ। ਕਿਉਂਕਿ ਜਿਹੜਾ ਸਾਵਣ ਹੈ ਇਹ ਉਤਸ਼ਾਹ ਪ੍ਰੇਮ ਪੈਦਾ ਕਰਦਾ ਹੈ ਤੇ ਨਾਲ ਵਿਛੋੜਾ ਵੀ ਹੁੰਦਾ। ਮਹਾਰਾਜ ਜੀ ਨੇ ਜੀਵ ਰੂਪੀ ਇਸਤਰੀ ਦਾ ਅਲੰਕਾਰ ਲੈ ਕਰਕੇ ਸਾਨੂੰ ਸਮਝਾਉਣਾ ਕੀਤਾ ਹੈ। ਸਾਵਣ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ। ਮਹਾਰਾਜ ਜੀ ਕਹਿੰਦੇ ਸਾਵਣ ਦੇ ਮਹੀਨੇ ਦੇ ਵਿੱਚ ਜੀਵ ਰੂਪੀ ਇਸਤਰੀ, ਕਾਮਨੀ ਦਾ ਅਰਥ ਇਸਤਰੀ, ਸਰਸੀ ਰਸ ਦੇ ਸਹਿਤ ਹੋ ਗਈ। ਰਸ ਦੇ ਸਹਿਤ ਕਿਹੜੀ ਇਸਤਰੀ ਹੋਈ? ਜਿਹਦਾ ਆਪਣੇ ਪਤੀ ਦੇ ਨਾਲ, ਉਹਦੇ ਚਰਨਾਂ ਕਮਲਾਂ ਦੇ ਨਾਲ ਪਿਆਰ ਲੱਗ ਗਿਆ, ਭਾਵ ਵਾਹਿਗੁਰੂ ਦੇ ਨਾਲ ਪਿਆਰ ਲੱਗ ਗਿਆ। ਉਹ ਜੀਵ ਰੂਪੀ ਇਸਤਰੀ ਜਿਹੜੀ ਹੈ ਰਸ ਦੇ ਸਹਿਤ ਹੋ ਜਾਂਦੀ ਹੈ।
ਤੇ ਜਿਹਦਾ ਪਿਆਰ ਨਹੀਂ ਲੱਗਦਾ ਵਾਹਿਗੁਰੂ ਪਰਮਾਤਮਾ ਦੇ ਚਰਨਾਂ ਨਾਲ, ਉਹ ਸੁੱਕ ਸੜ ਜਾਂਦੇ ਨੇ, ਉਹ ਹਰੇ ਭਰੇ ਨਹੀਂ ਹੋ ਸਕਦੇ। ਜਿਵੇਂ ਸਾਵਣ ਵਰਸਦਾ ਹੈ, ਬਰਸਾਤ ਹੁੰਦੀ, ਮੀਂਹ ਪੈਂਦੇ ਹਨ, ਧਰਤੀ ਦੇ ਉੱਤੇ ਹਰਿਆਲੀ ਹੀ ਹਰਿਆਲੀ ਹੋ ਜਾਣੀ, ਕਿਉਂਕਿ ਪਿਛਲੇ ਮਹੀਨੇ ਜਿਹੜੇ ਦੋ ਲੰਘ ਕੇ ਗਏ ਗਰਮੀ ਦੇ, ਜੇਠ ਤੇ ਹਾੜ, ਬੜੀ ਤਪਸ਼, ਬੜੀ ਗਰਮੀ, ਉਹਦੇ ਨਾਲ ਧਰਤੀ ਦੇ ਉੱਤੇ ਜਿਹੜਾ ਘਾਹ ਆਦਿਕ ਹੁੰਦਾ ਉਹ ਵੀ ਬੂਟੇ ਆਦਿਕ ਸੁੱਕ ਜਾਂਦੇ, ਪਰ ਸਾਵਣ ਦੇ ਵਰਸਣ ਕਰਕੇ ਉਹ ਬੂਟੇ ਹਰੇ ਭਰੇ ਹੋ ਜਾਂਦੇ। ਇਸ ਤਰ੍ਹਾਂ ਹੀ ਜਦੋਂ ਗੁਰੂ ਦੇ ਵੱਲੋਂ ਨਾਮ ਦੀ ਬੂੰਦ ਮਿਲਦੀ ਹੈ ਤੇ ਮਨੁੱਖ ਦਾ ਹਿਰਦਾ ਜਿਹੜਾ ਈਰਖਾ, ਸਾੜਾ, ਦਵੈਸ਼ ਦੇ ਨਾਲ ਸੁੱਕਿਆ ਪਿਆ ਹੁੰਦਾ ਹੈ, ਉਹ ਹਰਾ ਭਰਾ ਹੋ ਜਾਂਦਾ, ਉਹਦੇ ਵਿੱਚ ਆਨੰਦ ਬਣ ਜਾਂਦਾ ਹੈ। ਪਰ ਬਣਦਾ ਕਿਹਦੇ ਉੱਤੇ ਆਨੰਦ ਦੀ ਇਹ ਅਵਸਥਾ? ਜਿਹਦਾ ਪਿਆਰ ਵਾਹਿਗੁਰੂ ਦੇ ਚਰਨਾਂ ਨਾਲ ਲੱਗ ਜਾਂਦਾ। ਚਰਨ ਕਿਹੜੇ ਨੇ? ਚਿੱਤ ਚਰਨ ਨਾਮ। ਨਾਮ ਨੂੰ ਵੀ ਚਰਨ ਕਿਹਾ। ਗੁਰੂ ਮਹਾਰਾਜ ਜੀ ਦੀ ਬਾਣੀ ਸ਼ਬਦ ਗੁਰੂ ਹੈ, ਸ਼ਬਦਾਂ ਨੂੰ ਵੀ ਚਰਨ ਕਿਹਾ ਕਿ ਸ਼ਬਦ ਦੇ ਨਾਲ ਜੁੜ ਜਾਣਾ। ਜਿਹਦਾ ਹਿਰਦਾ ਜਿਹੜਾ ਮਨ ਤਨ ਕਰਕੇ ਗੁਰੂ ਨਾਲ ਜੁੜ ਗਿਆ, ਉਹਨਾਂ ਦੇ ਉੱਤੇ ਬਖਸ਼ਿਸ਼ਾਂ ਹੋ ਜਾਂਦੀਆਂ। ਸਤਿਗੁਰਾਂ ਦੇ ਬਚਨ ਆਪਾਂ ਸਾਵਣ ਦੇ ਪਲਥਾਏ ਬਾਣੀ ਵਿੱਚ ਪੜ੍ਹਦੇ ਹਾਂ ਕਿ ਸਾਵਣ ਕਈਆਂ ਲਈ ਤਾਂ ਚਾਅ ਲੈ ਕੇ ਆਉਂਦਾ ਤੇ ਕਈਆਂ ਨੂੰ ਦੁੱਖ ਵੀ ਦਿੰਦਾ, ਵਿਛੋੜਾ ਵੀ ਹੁੰਦਾ। ਮਹਾਰਾਜ ਜੀ ਕਹਿੰਦੇ, ਨਾਨਕ ਸਾਵਣ ਜੇ ਵਸੈ ਚਹੁ ਉਮਾਹ ਹੋਏ। ਵੀ ਜੇ ਸਾਵਣ ਜਿਹੜਾ ਵਸਦਾ ਤੇ ਚਾਰ ਜਾਣਿਆਂ ਦੇ ਅੰਦਰ ਉਮਾਹ ਖੁਸ਼ੀ ਹੁੰਦੀ ਹੈ। ਨਾਗਾਂ ਮਿਰਗਾਂ ਮੱਛੀਆਂ ਰਸੀਆਂ ਘਰ ਧਨ ਹੋਏ। ਧਰਤੀ ਦੇ ਵਿੱਚ ਰਹਿਣ ਵਾਲੇ ਜੀਵ ਸੱਪ ਆਦਿਕ ਜਿਹੜੇ ਨੇ, ਨਾਗ, ਉਹ ਬਾਹਰ ਨਿਕਲਦੇ ਆ, ਖੁਸ਼ੀ ਮਨਾਉਂਦੇ ਆ। ਨਹੀਂ ਤੇ ਧਰਤੀ ਦੇ ਵਿੱਚ ਹੀ ਵੜ ਕੇ ਉਹ ਬੈਠੇ ਰਹਿੰਦੇ ਗਰਮੀ ਦੇ ਵਿੱਚ। ਮਿਰਗਾਂ, ਜਿਸ ਗਰਮੀ ਕਰਕੇ ਘਾਹ ਆਦਿਕ ਸੁੱਕ ਜਾਂਦਾ ਜੰਗਲਾਂ ਦੇ ਵਿੱਚ, ਟੋਭਿਆਂ ਦੇ ਵਿੱਚ, ਤਲਾਵਾਂ ਦੇ ਵਿੱਚ ਪਾਣੀ ਵੀ ਸੁੱਕ ਜਾਂਦਾ, ਤੇ ਜਿਹੜੇ ਹਿਰਨ ਆਦਿਕ ਜੰਗਲਾਂ ਵਿੱਚ ਰਹਿਣ ਵਾਲੇ, ਉਹਨਾਂ ਨੂੰ ਪਾਣੀ ਦੀ ਭਾਲ ਵਾਸਤੇ, ਘਾਹ ਦੀ ਭਾਲ ਵਾਸਤੇ ਜੰਗਲ ਵਿੱਚ ਦੂਰ ਦੂਰ ਤੱਕ ਫਿਰਨਾ ਪੈਂਦਾ। ਪਰ ਕਹਿੰਦੇ ਜਦੋਂ ਸਾਵਣ ਵਰਸਦਾ ਨਾ, ਮੀਂਹ ਪੈਂਦਾ, ਤਾਂ ਧਰਤੀ ਦੇ ਉੱਤੇ ਹਰਿਆਲੀ ਹੋ ਜਾਂਦੀ ਹੈ। ਟੋਭੇ ਤਲਾਅ ਜਿਹੜੇ ਨੇ, ਛੋਟੇ ਛੋਟੇ ਟੋਏ ਜਿਹੜੇ ਹੁੰਦੇ ਜੰਗਲਾਂ ਵਿੱਚ, ਉਹ ਪਾਣੀ ਨਾਲ ਲਬਾ ਲਬ ਭਰ ਜਾਂਦੇ ਆ ਤੇ ਹਿਰਨ ਜਿਹੜੇ ਨੇ ਉਹ ਖੁਸ਼ੀ ਮਨਾਉਂਦੇ ਨੇ, ਕਿਉਂਕਿ ਉਹਨਾਂ ਨੂੰ ਪੀਣ ਵਾਸਤੇ ਪਾਣੀ ਮਿਲ ਜਾਂਦਾ ਹੈ, ਖਾਣ ਵਾਸਤੇ ਉਹਨਾਂ ਨੂੰ ਘਾਹ ਆਦਿਕ ਮਿਲ ਜਾਂਦਾ।
ਮੱਛੀਆਂ, ਹੁਣ ਜਿਹੜੇ ਟੋਭਿਆਂ ਤਲਾਵਾਂ ਦੇ ਵਿੱਚ ਪਾਣੀ ਸੁੱਕਣ ਕਰਕੇ ਮੱਛੀਆਂ ਨੂੰ ਤਕਲੀਫ ਹੋਈ, ਪਾਣੀ ਘਟ ਗਿਆ। ਪਰ ਜਦੋਂ ਸਾਵਣ ਵਸਿਆ, ਮੀਂਹ ਪਿਆ ਤੇ ਉਹਨਾਂ ਟੋਭਿਆਂ ਵਿੱਚ ਪਾਣੀ ਵਧਣ ਕਰਕੇ ਮੱਛੀਆਂ ਵੀ ਜਿਹੜੀਆਂ ਨੇ ਉਹ ਵੀ ਖੁਸ਼ੀ ਵਿੱਚ ਆ ਜਾਂਦੀਆਂ। ਰਸੀਆਂ ਘਰ ਧਨ ਹੋਏ, ਤੇ ਜਿਹੜੇ ਰਸਕ ਪੁਰਸ਼ ਨੇ, ਜਿਨ੍ਹਾਂ ਦੇ ਘਰ ਵਿੱਚ ਧਨ ਹੈ, ਉਹ ਵੀ ਖੁਸ਼ ਹੁੰਦੇ ਆ। ਉਹ ਇਹਨਾਂ ਦਿਨਾਂ ਦੇ ਵਿੱਚ ਘਰ ਦੇ ਵਿੱਚ ਬਹੁਤ ਕੁਝ ਖਾਣ ਪੀਣ ਵਾਸਤੇ ਬਣਾਉਂਦੇ ਆ, ਕੋਈ ਪਕਵਾਨ ਬਣਾ ਕਰਕੇ ਤਰ੍ਹਾਂ ਤਰ੍ਹਾਂ ਦੇ ਛਕਦੇ ਆ। ਜਿਨ੍ਹਾਂ ਦੇ ਘਰ ਵਿੱਚ ਧਨ ਹੁੰਦਾ ਉਹ ਵੀ ਖੁਸ਼ ਹੁੰਦੇ ਆ ਜਦੋਂ ਸਾਵਣ ਵਸਦਾ। ਫਿਰ ਮਹਾਰਾਜ ਜੀ ਕਹਿੰਦੇ, ਨਾਨਕ ਸਾਵਣ ਜੇ ਵਸੈ ਚਹੁ ਵਿਛੋੜਾ ਹੋਏ। ਵੀ ਜੇ ਸਾਵਣ ਵਸਦਾ ਤੇ ਚਾਰ ਤਰ੍ਹਾਂ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਦੁੱਖ ਵੀ ਹੁੰਦਾ, ਵਿਛੋੜਾ ਵੀ ਹੁੰਦਾ। ਉਹ ਕਿਹੜੇ ਨੇ? ਗਾਈ ਪੁੱਤਾਂ ਨਿਰਧਨਾ ਪੰਥੀ ਚਾਕਰ ਹੋਏ। ਗਾਈ ਪੁੱਤਾਂ, ਗਾਵਾਂ ਦੇ ਪੁੱਤ ਬਲਦ। ਪੁਰਾਣੇ ਸਮਿਆਂ 'ਚ ਬਲਦਾਂ ਨਾਲ ਖੇਤੀ ਕੀਤੀ ਜਾਂਦੀ ਸੀ, ਅੱਜ ਤਾਂ ਸਮਾਂ ਬਦਲ ਗਿਆ, ਬਹੁਤ ਘੱਟ। ਪੰਜਾਬ ਦੇ ਵਿੱਚ ਤਾਂ ਤਕਰੀਬਨ ਹੈ ਹੀ ਨਹੀਂ ਕਿ ਕੋਈ ਬਲਦਾਂ ਨਾਲ ਖੇਤੀ ਕਰਦਾ ਹੋਵੇ। ਪਰ ਜਦੋਂ ਪੰਜਾਬ ਤੋਂ ਬਾਹਰ ਜਾ ਕੇ ਜਿਵੇਂ ਮਹਾਰਾਸ਼ਟਰ ਵੱਲ ਜਾਂ ਹੋਰ ਸਟੇਟਾਂ ਦੇ ਵਿੱਚ ਵੇਖੀਦਾ ਤੇ ਉੱਥੇ ਹਜੇ ਵੀ ਕਈ ਥਾਈਂ ਬਲਦਾਂ ਦੇ ਨਾਲ ਖੇਤੀ ਹੁੰਦੀ ਹੈ। ਤੇ ਜਦੋਂ ਸਾਵਣ ਵਰਸਦਾ ਸੀ ਤੇ ਕਿਸਾਨ ਕੀ ਕਰਦੇ ਸੀ? ਬਲਦਾਂ ਨੂੰ ਜੋਤ ਲੈਂਦੇ ਸੀ, ਕਿਉਂਕਿ ਖੇਤਾਂ ਵਿੱਚ ਪਾਣੀ ਖੜ੍ਹ ਜਾਂਦਾ ਸੀ, ਖੇਤ ਪੋਲੇ ਹੋ ਜਾਂਦੇ ਸੀ, ਮਿੱਟੀ ਪੋਲੀ ਹੋ ਜਾਂਦੀ ਸੀ, ਫਿਰ ਹਲ ਵਾਹਿਆ ਜਾਂਦਾ ਸੀ, ਮਿੱਟੀ ਦੀ ਨੂੰ ਬਦਲਿਆ ਜਾਂਦਾ ਸੀ, ਭਾਵ ਉਤਲਾ ਪਾਸਾ ਥੱਲੇ ਕਰਨ ਵਾਸਤੇ। ਫਿਰ ਬਲਦਾਂ ਦਾ ਵਿਛੋੜਾ ਆਪਣੇ ਪਰਿਵਾਰ ਨਾਲੋਂ ਪੈਂਦਾ ਸੀ ਤੇ ਉਦੋਂ ਇਹ ਦੁੱਖ ਮੰਨਦੇ ਸੀ ਵੀ ਸਾਨੂੰ ਖੇਤਾਂ ਵਿੱਚ ਹੁਣ ਹਲ ਦੇ ਨਾਲ ਜੋਤਿਆ ਜਾਵੇਗਾ। ਨਿਰਧਨਾ, ਤੇ ਜਿਨ੍ਹਾਂ ਦੇ ਘਰ ਵਿੱਚ ਧਨ ਨਹੀਂ ਹੁੰਦਾ, ਨਿਰਧਨ ਨੇ ਭਾਵ ਜਿਹੜੇ ਗਰੀਬ ਨੇ, ਜਿਨ੍ਹਾਂ ਨੇ ਰੋਜ਼ ਦਾ ਕੰਮ ਕਰਕੇ ਆਪਣੇ ਖਾਣ ਪੀਣ ਦਾ ਪ੍ਰਬੰਧ ਕਰਨਾ, ਉਹਨਾਂ ਨੂੰ ਵੀ ਦੁੱਖ ਹੁੰਦਾ ਕਿਉਂਕਿ ਮੀਂਹ ਪੈਣ ਕਰਕੇ ਕੰਮ ਨਹੀਂ ਕੋਈ ਚੱਲਦਾ। ਪੰਥੀ ਰਸਤੇ ਤੇ ਚੱਲਣ ਵਾਲੇ ਰਾਹੀ ਜਿਹੜੇ ਨੇ ਉਹ ਵੀ ਦੁਖੀ ਹੁੰਦੇ ਕਿਉਂਕਿ ਰਸਤੇ ਮੀਂਹਾਂ ਦੇ ਨਾਲ ਖਰਾਬ ਹੋ ਜਾਂਦੇ। ਚਲੋ ਅੱਜ ਤਾਂ ਜਿਵੇਂ ਸੜਕਾਂ ਬਣ ਗਈਆਂ, ਸਾਧਨ ਇਸ ਤਰ੍ਹਾਂ ਦੇ ਸਾਡੇ ਕੋਲੇ ਹੋ ਗਏ, ਗੱਡੀਆਂ ਆਦਿਕ, ਕਿ ਅਸੀਂ ਬਰਸਾਤ ਵਿੱਚ ਵੀ ਸਫ਼ਰ ਕਰ ਸਕਦੇ ਹਾਂ। ਪਰ ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਬਰਸਾਤ ਵਿੱਚ ਸਫ਼ਰ ਨਹੀਂ ਕੀਤਾ ਜਾਂਦਾ ਸੀ। 4 ਮਹੀਨੇ ਜਿਹੜੇ ਨੇ ਨਾ, ਚੌਮਾਸਾ ਕਹਿੰਦੇ ਇਹਨੂੰ, 4 ਮਹੀਨੇ ਜਿਹੜੇ ਕਿਹਾ ਜਾਂਦਾ ਸੀ ਕਿ ਭਾਈ 2 ਮਹੀਨੇ ਗਰਮੀ ਦੇ, 2 ਬਰਸਾਤ ਦੇ ਜਿਹੜੇ ਮਹੀਨੇ ਨੇ, ਇਹ ਟਿਕ ਕੇ ਬੈਠੋ।
ਆਪਣੇ ਘਰਾਂ ਦੇ ਵਿੱਚ। ਬਹੁਤਾ ਦੂਰ ਜਾਣ ਦੀ ਲੋੜ ਨਹੀਂ ਬਰਸਾਤ ਦੇ ਦਿਨਾਂ ਵਿੱਚ। ਆਪਾਂ ਇਤਿਹਾਸ ਵਿੱਚ ਵੀ ਪੜ੍ਹਦੇ ਹਾਂ, ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ, ਜਿੱਥੇ ਅੱਜ ਬਹਾਦਰਗੜ੍ਹ ਪਟਿਆਲਾ ਵਸਿਆ ਹੋਇਆ ਨਾ, ਤੇ ਨੇੜੇ ਹੀ ਬਹਾਦਰਗੜ੍ਹ ਪਿੰਡ ਹੈ, ਕਿਲ੍ਹਾ ਹੈ, ਤਾਂ ਉੱਥੇ ਜਦੋਂ ਮਹਾਰਾਜ ਜੀ ਗਏ ਸੀ ਤਾਂ ਉੱਥੇ ਜਿਹੜਾ ਸੈਫਦੀਨ ਸੀ ਉਹਨੇ ਮਹਾਰਾਜ ਜੀ ਨੂੰ ਕਿਹਾ ਸੀ ਕਿ ਮਹਾਰਾਜ ਜੀ ਚੌਮਾਸਾ ਲੱਗਿਆ ਹੋਇਆ, ਤੁਸੀਂ ਮੇਰੇ ਕੋਲੇ ਰਹੋ। ਤਾਂ ਉਦੋਂ ਮਹਾਰਾਜ ਜੀ 4 ਮਹੀਨੇ ਉਹਦੇ ਕੋਲੇ ਰਹੇ ਸੀ, ਗੁਰੂ ਤੇਗ ਬਹਾਦਰ ਜੀ ਮਹਾਰਾਜ। ਤੇ ਪੁਰਾਣੇ ਸਾਧੂ ਮਹਾਤਮਾ ਵੀ ਆਪਣੇ ਸਥਾਨਾਂ ਤੇ ਟਿਕ ਜਾਇਆ ਕਰਦੇ ਸੀ, ਵੀ ਉਹ ਯਾਤਰਾ ਨਹੀਂ ਕਰਿਆ ਕਰਦੇ ਸੀ ਕਿਤੇ, ਟਿਕ ਕੇ ਆਪਣੇ ਸਥਾਨ ਤੇ ਭਜਨ ਬੰਦਗੀ ਕਰਨੀ, ਸਿਮਰਨ ਕਰਨਾ, ਕਥਾ ਵਾਰਤਾ ਕਰਨੀ, ਆਨੰਦ ਲੈਣਾ। ਸੋ ਇਸ ਕਰਕੇ ਪੰਥੀਆਂ ਨੂੰ ਵੀ ਦੁੱਖ ਦਿੰਦਾ, ਚਾਕਰ ਹੋਏ ਤੇ ਜਿਹੜੇ ਚਾਕਰ ਨੌਕਰੀ ਕਰਨ ਵਾਲੇ ਨੇ ਤੇ ਉਹਨਾਂ ਨੂੰ ਤਾਂ ਮੀਂਹ ਦੇ ਵਿੱਚ ਕੰਮ ਕਰਨਾ ਹੀ ਪੈਂਦਾ ਨਾ, ਕਿਉਂਕਿ ਤਨਖਾਹ ਲੈਂਦੇ ਨੇ, ਉਹ ਚਾਕਰ ਨੇ, ਨੌਕਰ ਨੇ। ਹੁਣ ਜਿਵੇਂ ਆਪਾਂ ਵੇਖੀਏ ਸਰਕਾਰੀ ਨੌਕਰੀਆਂ ਨੇ, ਭਾਵੇਂ ਮੀਂਹ ਪਈ ਜਾਵੇ ਉਹਨਾਂ ਨੂੰ ਜਾਣਾ ਹੀ ਪਵੇਗਾ, ਛੁੱਟੀ ਤਾਂ ਨਹੀਂ ਨਾ ਕਰ ਸਕਦੇ, ਭਾਵੇਂ ਰਸਤੇ ਖਰਾਬ ਹੋ ਜਾਣ, ਪਾਣੀ ਆ ਜਾਵੇ, ਕੁਝ ਵੀ ਹੋਵੇ, ਉਹਨਾਂ ਨੂੰ ਨੌਕਰੀ ਜਿਹੜੀ ਉੱਥੇ ਜਾਣਾ ਹੀ ਪੈਂਦਾ, ਹਾਜ਼ਰੀ ਦੇਣੀ ਪੈਂਦੀ। ਤਾਂ ਮਹਾਰਾਜ ਜੀ ਕਹਿੰਦੇ, ਨਾਨਕ ਸਾਵਣ ਜੇ ਵਸੈ ਚਹੁ ਵਿਛੋੜਾ ਹੋਏ, ਗਾਈ ਪੁੱਤਾਂ ਨਿਰਧਨਾ ਪੰਥੀ ਚਾਕਰ ਹੋਏ। ਇਸ ਕਰਕੇ ਸਾਵਣ ਦਾ ਮਹੀਨਾ ਕਈਆਂ ਵਾਸਤੇ ਪ੍ਰੇਮ ਲੈ ਕੇ ਆਉਂਦਾ, ਕਈਆਂ ਨੂੰ ਵਿਛੋੜਾ ਵੀ ਦਿੰਦਾ। ਪਰ ਮਹਾਰਾਜ ਕਹਿੰਦੇ ਜਿਹੜੇ ਜੀਵ ਰੂਪੀ ਇਸਤਰੀਆਂ ਨੇ ਨਾ, ਗੁਰਸਿੱਖ ਨੇ ਜਿਹੜੇ, ਜਿਨ੍ਹਾਂ ਦਾ ਪਿਆਰ ਉਸ ਵਾਹਿਗੁਰੂ ਪਰਮਾਤਮਾ ਦੇ ਨਾਲ ਲੱਗ ਜਾਂਦਾ, ਉਹ ਰਸ ਦੇ ਸਹਿਤ ਹੋ ਜਾਂਦੇ। ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਉਹਨਾਂ ਦਾ ਮਨ ਵੀ ਤੇ ਉਹਨਾਂ ਦਾ ਤਨ ਵੀ, ਤਨ ਤੋਂ ਵੀ ਉਹਨਾਂ ਦੇ ਪ੍ਰਗਟ ਹੋ ਜਾਂਦਾ ਕਿ ਰੱਤੇ ਹੋਏ ਨੇ ਸੱਚ ਰੰਗ ਦੇ ਵਿੱਚ, ਸੱਚੇ ਪਰਮਾਤਮਾ ਦੇ ਰੰਗ ਪ੍ਰੇਮ ਦੇ ਵਿੱਚ ਰੰਗੇ ਗਏ। ਉਹਨਾਂ ਦਾ ਤਨ ਵੀ ਰੰਗਿਆ ਜਾਂਦਾ, ਤਨ ਤੋਂ ਵੀ ਪਤਾ ਲੱਗਦਾ, ਸਰੀਰ ਤੋਂ ਵੀ ਪ੍ਰਭਾਵ ਪੈਂਦਾ ਤੇ ਉਹਨਾਂ ਦਾ ਮਨ ਵੀ ਜਿਹੜਾ ਹੈ ਉਹ ਸੱਚੇ ਦੇ ਵਿੱਚ ਰੰਗਿਆ ਜਾਂਦਾ। ਇੱਕੋ ਨਾਮ ਆਧਾਰ, ਇੱਕੋ ਨਾਮ ਦਾ ਹੀ ਉਹ ਆਸਰਾ ਲੈਂਦੇ ਆ, ਹੋਰ ਕਿਸੇ ਦੀ ਪੂਜਾ ਪ੍ਰਤਿਸ਼ਠਾ ਨਹੀਂ ਕਰਦੇ। ਉਹ ਸਿਰਫ ਇੱਕ ਦੇ ਨਾਲ, ਵਾਹਿਗੁਰੂ ਪਰਮਾਤਮਾ ਦੇ ਨਾਲ ਹੀ, ਇੱਕ ਓੰਕਾਰ ਦੇ ਨਾਲ ਹੀ ਜੁੜਦੇ ਆ। ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਛਾਰ। ਉਹਨਾਂ ਜੀਵਾਂ ਨੂੰ ਜਿਹੜੇ ਰੰਗ ਹੋਰ ਨੇ ਨਾ, ਉਹ ਜ਼ਹਿਰ ਵਰਗੇ ਕੂੜ ਦੇ ਝੂਠੇ ਰੰਗ ਨੇ ਦੁਨੀਆਂ ਦੇ ਪਦਾਰਥਾਂ ਦੇ, ਉਹਨਾਂ ਨੂੰ ਉਹ ਜ਼ਹਿਰ ਵਰਗੇ ਦਿਸਦੇ ਆ ਤੇ ਉਹ ਉਹਨਾਂ ਨੂੰ ਛਾਰ ਹੀ ਸਮਝਦੇ ਆ ਕਿ ਖਤਮ ਹੋ ਜਾਣ ਵਾਲੇ ਆ, ਸਵਾਹ ਹੋ ਜਾਣ ਵਾਲੇ, ਕਿਉਂਕਿ ਉਹਨਾਂ ਦਾ ਨਾਮ ਦੇ ਨਾਲ, ਸੱਚੇ ਨਾਮ ਨਾਲ ਪਿਆਰ ਲੱਗ ਜਾਂਦਾ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨਹਾਰ। ਹਰੀ ਪਰਮਾਤਮਾ ਦੇ ਵੱਲੋਂ ਉਹਨਾਂ ਨੂੰ ਇੱਕ ਅੰਮ੍ਰਿਤ ਦੀ ਬੂੰਦ ਮਿਲ ਜਾਂਦੀ। ਜਿਵੇਂ ਸਾਵਣ ਵਰਸਦਾ ਤਾਂ ਧਰਤੀ ਉੱਤੇ ਹਰਿਆਲੀ ਹੀ ਹਰਿਆਲੀ ਹੋ ਜਾਂਦੀ, ਦਰਖਤ ਮੌਲਦੇ ਨੇ, ਖੁਸ਼ੀ ਮਨਾਉਂਦੇ ਨੇ। ਇਸ ਤਰ੍ਹਾਂ ਹੀ ਜਦੋਂ ਗੁਰੂ ਖੁਸ਼ ਹੋ ਕਰਕੇ ਘਨ ਗਰਜਤ ਗੋਬਿੰਦ ਰੂਪ, ਗੋਬਿੰਦ ਜਿਹੜਾ ਵਾਹਿਗੁਰੂ ਹੈ ਆਪਣੀ ਕਿਰਪਾ ਦ੍ਰਿਸ਼ਟੀ ਪਾਉਂਦਾ ਹੈ ਗੁਰੂ ਦੇ ਦੁਆਰਾ, ਫਿਰ ਉਹਨਾਂ ਨੂੰ ਗੁਰੂ ਵੱਲੋਂ ਨਾਮ ਦੀ ਅੰਮ੍ਰਿਤ ਬੂੰਦ ਜਿਹੜੀ ਮਿਲ ਜਾਂਦੀ ਹੈ ਨਾ, ਫਿਰ ਉਹ ਸਾਧੂਆਂ ਦੀ ਸੰਗਤ ਵਿੱਚ ਬੈਠ ਕੇ ਵਾਹਿਗੁਰੂ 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 ਦਾ ਸਿਮਰਨ ਕਰਦੇ, ਨਾਮ ਜਪਦੇ ਆ। ਸਾਧੂਆਂ ਦੀ ਸੰਗਤ, ਗੁਰਸਿੱਖਾਂ ਦੀ ਸੰਗਤ ਵਿੱਚ ਬੈਠ ਕਰਕੇ ਉਸ ਬੂੰਦ ਨੂੰ ਜੋ ਸੁਹਾਵਣੀ ਸੋਭਨੀਕ ਹੈ, ਨਾਮ ਦੀ ਬੂੰਦ ਹੈ, ਉਹਨੂੰ ਪੀਂਦੇ ਆ। ਵਣ ਤਿਨ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਜਿਵੇਂ ਕਹਿੰਦੇ ਸਾਵਣ ਵਸਣ ਦੇ ਨਾਲ ਧਰਤੀ ਉੱਤੇ ਹਰਿਆਲੀ ਹੀ ਹਰਿਆਲੀ ਹੋ ਜਾਂਦੀ ਹੈ, ਇਸ ਤਰ੍ਹਾਂ ਹੀ ਜਦੋਂ ਪ੍ਰਭੂ ਦਾ ਸੰਗ ਕਰਦੇ ਨੇ ਇਹ ਗੁਰਸਿੱਖ ਬੰਦਗੀ ਕਰਨ ਵਾਲੀਆਂ ਰੂਹਾਂ, ਤੇ ਕਹਿੰਦੇ ਉਹਨਾਂ ਦਾ ਅੰਦਰ ਜਿਹੜਾ ਹੈ, ਉਹਦੇ ਇੰਦਰੇ ਜਿਹੜੇ ਨੇ ਉਹ ਮੌਲ ਪੈਂਦੇ, ਖੁਸ਼ ਹੋ ਜਾਂਦੇ, ਖਿੜ ਜਾਂਦੇ ਨੇ। ਜਦੋਂ ਉਹਨਾਂ ਨੇ ਸਮਰੱਥ ਪੁਰਖ ਹੈ ਜੋ ਸਭ ਕੁਝ ਕਰਨ ਦੇ ਸਮਰੱਥ ਹੈ, ਪਾਰਾਵਾਰ ਤੋਂ ਰਹਿਤ ਵਾਹਿਗੁਰੂ ਹੈ ਨਾ, ਉਹਦੇ ਨਾਲ ਜੁੜ ਜਾਂਦੇ, ਤਾਂ ਉਹਨਾਂ ਦੇ ਅੰਦਰ ਜਿਹੜੇ ਇੰਦਰੇ ਨੇ, ਪੰਜ ਗਿਆਨ ਇੰਦਰੇ, ਪੰਜ ਕਰਮ ਇੰਦਰੇ ਨੇ, ਅੰਦਰ ਜਿਹੜੀਆਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੈ, ਉਹ ਖਤਮ ਹੋ ਜਾਂਦਾ। ਸਤ, ਸੰਤੋਖ, ਦਇਆ, ਧਰਮ ਆਦਿਕ ਜਿਹੜੇ ਨੇ ਗੁਣ ਚੰਗੇ, ਉਹ ਅੰਦਰ ਖਿੜ ਜਾਂਦੇ ਆ, ਉਹ ਖੁਸ਼ੀ ਦੇ ਨਾਲ ਭਰ ਜਾਂਦਾ। ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਹਰੀ ਪ੍ਰਮਾਤਮਾ ਨੂੰ ਮਿਲਣ ਵਾਸਤੇ ਮਨ ਦੇ ਵਿੱਚ ਲੋਚਾ, ਇੱਛਾ ਪੈਦਾ ਹੋ ਜਾਂਦੀ ਕਿ ਉਸ ਵਾਹਿਗੁਰੂ ਨੂੰ ਮਿਲਿਆ ਜਾਵੇ। ਪਰ ਕਹਿੰਦੇ ਵਾਹਿਗੁਰੂ ਨੂੰ ਕਿਵੇਂ ਮਿਲ ਸਕਦੇ ਆ? ਮਹਾਰਾਜ ਜੀ ਕਹਿੰਦੇ ਕਰਮ ਮਿਲਾਵਣ ਹਾਰ। ਕਰਮ ਦਾ ਅਰਥ ਜੇ ਸੰਸਕ੍ਰਿਤ ਵਿੱਚ ਕਰੀਏ ਤਾਂ ਕੰਮ ਹੁੰਦਾ, ਜੇ ਇਸ ਕਰਮ ਸ਼ਬਦ ਦਾ ਅਰਥ ਫਾਰਸੀ ਵਿੱਚ ਕਰੀਏ ਤਾਂ ਇਹਦਾ ਅਰਥ ਹੁੰਦਾ ਬਖਸ਼ਿਸ਼। ਤੇ ਇੱਥੇ ਮਹਾਰਾਜ ਕਹਿੰਦੇ ਮਨ ਤਾਂ ਸਾਰਿਆਂ ਦਾ ਹੀ ਲੋਚਦਾ ਮਿਲਣ ਨੂੰ ਪ੍ਰਮਾਤਮਾ ਨੂੰ। ਜਦੋਂ ਪ੍ਰਮਾਤਮਾ ਦੇ ਬਾਰੇ ਪੜ੍ਹਿਆ ਜਾਂਦਾ, ਸੁਣਿਆ ਜਾਂਦਾ, ਬਾਣੀ ਨੂੰ ਪੜ੍ਹਦੇ ਹਾਂ, ਵਾਹਿਗੁਰੂ ਵਾਹਿਗੁਰੂ ਕਰਦੇ ਹਾਂ, ਅੰਦਰ ਚਾਅ ਪੈਦਾ ਹੁੰਦਾ। ਪਰ ਕਹਿੰਦੇ ਜਿਹੜਾ ਇਹ ਚਾਅ ਮਨ ਵਿੱਚ ਇੱਛਾ ਪੈਦਾ ਹੋਈ, ਲੋਚ ਪੈਦਾ ਹੋਈ ਉਸ ਮਿਲਣ ਨੂੰ, ਪਰ ਕਰਮ ਮਿਲਾਵਣ ਹਾਰ, ਉਹਦੀ ਬਖਸ਼ਿਸ਼ ਜਿਹੜੀ ਹੈ ਵਾਹਿਗੁਰੂ ਪਰਮਾਤਮਾ ਦੇ ਨਾਲ ਮਿਲਾ ਦਿੰਦੀ। ਦੂਜਾ ਅਰਥ, ਜਿਹੜੇ ਕਰਮ ਨੇ ਸਾਡੇ, ਜੇ ਸਾਡੇ ਕਰਮ ਪਰਮਾਤਮਾ ਨੂੰ ਮਿਲਣ ਵਾਲੇ ਹੋਣਗੇ ਤਾਂ ਵਾਹਿਗੁਰੂ ਪਰਮਾਤਮਾ ਜਿਹੜਾ ਹੈ ਉਹ ਮਿਲ ਪੈਂਦਾ ਹੈ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਜੀਵ ਰੂਪੀ ਸਖੀਆਂ ਨੇ, ਭਾਵ ਸੰਤਾਂ, ਮਹਾਂਪੁਰਸ਼ਾਂ, ਗੁਰਸਿੱਖਾਂ ਨੇ ਉਸ ਪ੍ਰਭੂ ਨੂੰ ਪਾ ਲਿਆ, ਮੈਂ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ। ਮਹਾਰਾਜ ਕਹਿੰਦੇ ਅਸੀਂ ਉਹਨਾਂ ਤੋਂ ਵਾਰਨੇ ਬਲਿਹਾਰਨੇ ਜਾਂਦੇ ਜਿਨ੍ਹਾਂ ਨੇ ਉਸ ਵਾਹਿਗੁਰੂ ਪਰਮਾਤਮਾ ਦੀ ਪ੍ਰਾਪਤੀ ਕਰ ਲਈ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਸਤਿਗੁਰੂ ਜੀ ਅਰਦਾਸ ਬੇਨਤੀ ਸਿਖਾਉਂਦੇ ਕਿ ਹੇ ਜੀਵ, ਤੂੰ ਵੀ ਅਰਦਾਸ ਬੇਨਤੀ ਕਰਕੇ ਮਹਾਰਾਜ ਜੀ ਅਸੀਂ ਆਪਣੇ ਕੀਤੇ ਹੋਏ ਕਰਮਾਂ ਕਰਕੇ ਤੈਨੂੰ ਨਹੀਂ ਮਿਲ ਸਕਦੇ, ਕਿਉਂਕਿ ਮਹਾਰਾਜ ਜੀ ਨੇ ਸ਼ੁਰੂ ਵਿੱਚ ਜ਼ਿਕਰ ਕੀਤਾ ਨਾ, ਕਿਰਤ ਕਰਮ ਕੇ ਵਿਛੋੜੇ ਕਰ ਕਿਰਪਾ ਮਿਲਹੁ ਰਾਮ।
ਕਿ ਅਸੀਂ ਆਪਣੇ ਕੀਤੇ ਹੋਏ ਕਰਮਾਂ ਕਰਕੇ ਵਿਛੜ ਜਾਂਦੇ, ਜਦੋਂ ਕੀਤੇ ਹੋਏ ਕਰਮਾਂ ਦੀ ਹਉ ਲੈ ਆਉਂਦੇ, ਹਉਮੈ ਲੈ ਆਉਂਦੇ ਮਨ ਦੇ ਵਿੱਚ, ਵਾਹਿਗੁਰੂ ਜੀ ਅਸੀਂ ਆਪਣੇ ਯਤਨਾਂ ਕਰਕੇ ਨਹੀਂ ਮਿਲ ਸਕਦੇ ਤੈਨੂੰ, ਤੁਸੀਂ ਕਿਰਪਾ ਕਰੋ। ਤਾਂ ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਅਰਦਾਸ ਕਰੋ ਕਿ ਹੇ ਵਾਹਿਗੁਰੂ ਸਾਡੇ ਤੇ ਮਾਇਆ ਕਰ, ਦਇਆ ਕਰ, ਮੇਰੇ RAM ਸਭ ਕੋ ਤੇਰਾ ਵਸ, ਮੇਰੇ ਹਰ ਜੀਓ ਸਭ ਕੋ ਤੇਰਾ ਵਸ, ਅਸਾਂ ਜੋਰ ਨਾਹੀ ਜੇ ਕਿਛ ਹਮ ਕਰ ਸਕਹਿ, ਜਿਉ ਭਾਵੈ ਤਿਵੈ ਬਖਸ਼। ਕਿ ਮਹਾਰਾਜ ਬਖਸ਼ ਲਓ ਸਾਨੂੰ, ਸਾਡੇ ਤੇ ਦਇਆ ਕਰੋ। ਸ਼ਬਦ ਸਵਾਰਨ ਹਾਰ, ਸ਼ਬਦ ਦੇ ਦੁਆਰਾ, ਬਾਣੀ ਦੇ ਦੁਆਰਾ, ਆਪਣੇ ਹੁਕਮ ਦੇ ਦੁਆਰਾ ਤੁਸੀਂ ਸਾਡੇ ਜੀਵਾਂ ਦਾ ਜੀਵਨ ਸਵਾਰ ਸਕਦੇ ਹੋ, ਸਾਡੇ ਤੇ ਕਿਰਪਾ ਕਰਕੇ ਸਾਡਾ ਜੀਵਨ ਸਵਾਰ ਦਿਓ। ਸਾਵਣ ਤਿਨਾ ਸੁਹਾਗਣੀ ਜਿਨ RAM ਨਾਮ ਉਰਹਾਰ। ਮਹਾਰਾਜ ਜੀ ਸਾਵਣ ਦੇ ਮਹੀਨੇ ਦੁਆਰਾ ਬਖਸ਼ਿਸ਼ ਕਰਦੇ ਕਿ ਉਹ ਜੀਵ ਰੂਪੀਆਂ ਇਸਤਰੀਆਂ ਸੁਹਾਗਣਾਂ ਨੇ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਹਰੀ ਪਰਮਾਤਮਾ ਦੇ ਨਾਮ ਨੂੰ ਆਪਣਾ ਹਾਰ ਬਣਾ ਕੇ ਪਰੋ ਲਿਆ ਹੈ, ਮਨ ਦੇ ਵਿੱਚ ਵਾਹਿਗੁਰੂ ਦੇ ਨਾਮ ਨੂੰ ਪਰੋਣਾ ਕਰ ਲਿਆ ਨਾ, ਉਹੀ ਜੀਵ ਰੂਪੀਆਂ ਇਸਤਰੀਆਂ ਗੁਰਸਿੱਖ ਬੰਦਗੀ ਵਾਲੇ ਸੁਹਾਗਣਾਂ ਨੇ, ਜਿਨ੍ਹਾਂ ਨੇ ਵਾਹਿਗੁਰੂ ਪਰਮਾਤਮਾ ਦੇ ਨਾਮ ਦੀ ਬੰਦਗੀ ਕੀਤੀ, ਸਿਮਰਨ ਕੀਤਾ ਹੈ। ਸਤਿਗੁਰੂ ਜੀ ਕਹਿੰਦੇ ਉਹਨਾਂ ਦਾ ਹੀ ਜੀਵਨ ਜਿਹੜਾ ਹੈ ਸਫਲ ਹੁੰਦਾ। ਸੋ ਜਿਸ ਤਰ੍ਹਾਂ ਬਾਹਰ ਸਾਵਣ ਹੈ, ਉਸ ਤਰ੍ਹਾਂ ਹੀ ਗੁਰਸਿੱਖ ਦੇ ਅੰਦਰ ਵੀ ਜਦੋਂ ਗੁਰੂ ਦੀ ਬਖਸ਼ਿਸ਼ ਹੋ ਜਾਂਦੀ ਹੈ, ਗੁਰੂ ਦੇ ਸ਼ਬਦ ਨਾਲ ਜੁੜ ਜਾਂਦਾ, ਨਾਮ ਨੂੰ ਆਧਾਰ ਬਣਾ ਲੈਂਦਾ, ਸੱਚੇ ਨਾਮ ਨਾਲ ਜੁੜ ਜਾਂਦਾ, ਤਾਂ ਇਹ ਸਾਵਣ ਦਾ ਅੰਦਰ ਜਿਹੜਾ ਜੀਵਨ ਹੈ ਉਹਦਾ, ਗੁਰਸਿੱਖ ਦਾ ਅੰਦਰਲਾ ਜੀਵਨ ਵੀ ਸੋਭਨੀਕ ਹੋ ਜਾਂਦਾ। ਸੋ ਮਹਾਰਾਜ ਜੀ ਨੇ ਕਿਰਪਾ ਕਰਦਿਆਂ ਹੋਇਆਂ, ਬਖਸ਼ਿਸ਼ ਕਰਦਿਆਂ ਹੋਇਆਂ ਸਾਵਣ ਦੇ ਮਹੀਨੇ ਦੁਆਰਾ ਸਾਨੂੰ ਇਹ ਉਪਦੇਸ਼ ਬਖਸ਼ਿਸ਼ ਕੀਤਾ ਹੈ। ਮਹਾਰਾਜ ਜੀ ਸਾਰਿਆਂ ਤੇ ਕਿਰਪਾ ਕਰਨ, ਆਪਦੇ ਦਰੋਂ ਘਰੋਂ ਗੁਰਸਿੱਖੀ ਵਾਲਾ ਜੀਵਨ, ਨਾਮ ਸਿਮਰਨ ਦੀ ਦਾਤ, ਸੇਵਾ ਕਰਨ ਦੇ ਬਲ ਬਖਸ਼ਿਸ਼ ਕਰਨ। ਵਿਚਾਰਾਂ ਕਰਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਜੀ ਸਤਿਗੁਰਾਂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਦੇਹੋ ਸੱਜਣ ਅਸੀਸੜੀਆ, ਜੋ ਹੋਵੈ ਸਾਹਿਬ ਸਿਉ ਮੇਲ। ਨਾਨਕ ਹਰ ਜੀ ਮਾਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ RAM ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।